Mahant Gurbanta Das School for Specially Abled Bathinda 'ਚ ਇਹ ਸਕੂਲ ਨੂੰ ਉਹਨਾਂ ਬੱਚਿਆਂ ਦਾ ਨਾਂ ਦਿੱਤਾ ਗਿਆ ਹੈ ਜਿਹੜੇ ਬੱਚੇ ਬੋਲ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ, ਪਰ ਐਕਟੀਵਿਟੀਆਂ, ਗਤੀਵਿਧੀਆਂ ਬਹੁਤ ਵਧੀਆ ਉਹਨਾਂ ਦੀਆਂ, ਪੜ੍ਹਾਈ 'ਚ ਵੀ ਮੋਹਰੀ ਨੇ। ਇਹ ਵੇਖੋ, ਇਹ ਜਿਹੜੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ ਬੜੇ ਵਧੀਆ ਇਨਸਾਨ ਨੇ। ਅੱਜ ਉਹਨਾਂ ਦਾ ਜਨਮ ਦਿਨ ਆ ਤੇ ਉਹਨਾਂ ਨੇ ਆਪਣਾ ਜਨਮ ਦਿਨ ਕੋਈ ਪਾਰਟੀਆਂ ਕਰਨ ਦੀ ਬਜਾਏ ਇਹਨਾਂ ਛੋਟੇ ਛੋਟੇ ਬੱਚਿਆਂ ਦੀਆਂ ਖੁਸ਼ੀਆਂ ਲੈ ਕੇ ਮਨਾਇਆ ਗਿਆ। ਸੋ ਇਹ ਜਤਿੰਦਰ ਸਿੰਘ ਭੱਲਾ ਜੀ ਨੇ, ਚੇਅਰਮੈਨ ਇੰਪਰੂਵਮੈਂਟ ਟਰੱਸਟ ਬਠਿੰਡਾ, ਤੇ ਬੜੇ ਵਧੀਆ ਇਨਸਾਨ ਨੇ ਜੋ ਇੱਕ ਵਧੀਆ ਸੋਚ ਲੈ ਕੇ ਆਏ ਨੇ। ਆਹ ਵੇਖੋ, ਇੱਕ ਬੱਚੇ ਆ ਜਦੋਂ ਇਹ ਸ਼ੁਕਰਾਨਾ ਕਰਦੇ ਆ, ਜਦੋਂ ਇਹਨਾਂ ਨੂੰ ਪ੍ਰਸਾਦਾ ਪਾਣੀ ਵਰਤਾਇਆ ਜਾ ਰਿਹਾ। ਸੋ ਜਤਿੰਦਰ ਭੱਲਾ ਜੀ ਵਾਕਈ ਵੱਖਰੀ ਇੱਕ ਮਿਸਾਲ ਲੈ ਕੇ ਆਏ ਆ, ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਆਓ ਇਹਨਾਂ ਜਿਨ੍ਹਾਂ ਬੱਚਿਆਂ ਨੂੰ ਅਸੀਂ ਲਾਵਾਰਸ ਕਰਕੇ ਜਾਂ ਕਹਿੰਦੇ ਸੁਣ ਨਹੀਂ ਸਕਦੇ ਜਾਂ ਬੋਲ ਨਹੀਂ ਸਕਦੇ। ਆ ਵੇਖੋ ਕਿੱਡੀਆਂ ਧੀਆਂ, ਇਹਨਾਂ ਨੂੰ ਪਤਾ ਨਾ ਵੀ ਇਹ ਇੱਕ ਸਾਡਾ ਇੱਕ ਅੱਜ ਸਾਨੂੰ ਢਿੱਡ ਭਰ ਕੇ ਖਾਣਾ ਦਿੱਤਾ ਜਾ ਰਿਹਾ। ਤਾਂ ਆ ਵੇਖੋ, ਉੱਠ ਖੜ੍ਹਦੇ ਆ ਬੱਚੇ ਜਦੋਂ ਇਹ ਥਾਲੀਆਂ ਰੱਖੀਆਂ ਮੂਹਰੇ, ਉਹਦੇ 'ਚ ਕੋਈ ਵਰਤਾਇਆ ਜਾਂਦਾ ਨਾ ਜਦੋਂ ਕੋਈ ਪ੍ਰਸਾਦਾ, ਜਿਵੇਂ ਸੂਜੀ ਦਾ ਪ੍ਰਸਾਦ ਤੇ ਆਪਣਾ ਮਟਰ ਪਨੀਰ ਤੇ ਰਾਇਤਾ, ਕੇਕ, ਚਾਕਲੇਟ ਤੋਂ ਲੈ ਕੇ ਹਰ ਤਰ੍ਹਾਂ ਦੀ ਚੀਜ਼ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਇਹ ਖੁਸ਼ੀਆਂ ਵੰਡਣ, ਇਹ ਖੁਸ਼ੀਆਂ ਵੰਡਣ ਆਏ ਨੇ ਆਪਣੀਆਂ। ਤੇ ਇਹਨਾਂ ਦਾ ਕਹਿਣਾ, ਇਹ ਸੋਚ ਹੁੰਦੀ ਹੈ ਬੰਦੇ ਦੀ ਅਲੱਗ-ਅਲੱਗ। ਇਹਨਾਂ ਦਾ ਕਹਿਣਾ ਵੀ ਸਾਰੇ ਲੋਕਾਂ ਨੂੰ ਚਾਹੀਦਾ ਵੀ ਇੱਧਰ ਜ਼ਰੂਰ ਧਿਆਨ ਦੇਣ, ਇਹਨਾਂ ਬੱਚਿਆਂ ਵੱਲ ਧਿਆਨ ਦੇਣ। ਇਹ ਬੱਚੇ ਵੇਖੋ 10ਵੀਂ ਤੱਕ ਦੀ ਪੜ੍ਹਾਈ ਇੱਥੇ ਕਰਦੇ ਨੇ ਤੇ ਕਿੱਥੋਂ ਕਿੱਥੋਂ ਬੱਚੇ ਕਿਵੇਂ ਕਿਵੇਂ ਕਿਹੜੇ ਹਾਲਾਤਾਂ 'ਚ ਇੱਥੇ ਪਹੁੰਚੇ ਆ। ਤੇ ਰੈੱਡ ਕਰਾਸ ਸੁਸਾਇਟੀ ਹੈ ਜਿਹੜੀ ਬਠਿੰਡਾ ਦੀ, ਇਹ ਵਧੀਆ ਉਪਰਾਲਾ, ਪਰ ਕੁਛ ਕਮੀਆਂ ਵੀ ਰਹੀਆਂ ਨੇ ਇੱਥੇ। ਦੇਖਿਆ ਵੀ ਜਿਵੇਂ ਸਕੂਲਾਂ 'ਚ ਜਾ ਕੇ ਏਸੀ ਰੂਮਾਂ 'ਚ ਬੱਚੇ ਬਹਿੰਦੇ ਨੇ ਵਿਚਾਰੇ, ਕੁਛ ਇਹਨਾਂ ਨੂੰ ਹੋਰ ਵੀ ਸਮਾਨ ਦੀ ਲੋੜ ਹੈ। ਤੇ ਡਿਪਟੀ ਕਮਿਸ਼ਨਰ ਬਠਿੰਡਾ ਦੀ ਰਹਿਨੁਮਾਈ ਹੇਠ ਚੱਲਦਾ ਇਹ ਸਕੂਲ, ਰੈੱਡ ਕਰਾਸ ਹੈ ਜਿਹੜੀ ਉਹਨਾਂ ਦੇ ਅਧੀਨ ਆ। ਤੇ ਜਤਿੰਦਰ ਭੱਲਾ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਪੱਤਰਕਾਰ ਸਾਥੀ ਸੱਦੇ ਆ, ਉਹਨਾਂ ਨੂੰ ਵੀ ਮੰਨ ਲਓ ਇੱਕ ਦੱਸਿਆ ਗਿਆ ਵੀ ਇੱਕ ਆ ਵਧੀਆ ਸੁਨੇਹਾ ਦੇਣ ਲਈ ਕਿਹਾ ਗਿਆ ਉਹਨਾਂ ਨੂੰ। ਤੇ ਪੱਤਰਕਾਰ ਸਾਥੀਆਂ ਨੇ ਵੀ ਇੱਕ ਵਧੀਆ ਜਿਹੜਾ ਜਤਿੰਦਰ ਸਿੰਘ ਭੱਲਾ ਜੀ ਦਾ ਜਿਹੜਾ ਉਪਰਾਲੇ ਨੂੰ ਘਰ ਘਰ ਸੁਨੇਹਾ ਇਹਨਾਂ ਦਾ ਪਹੁੰਚਾਉਣ ਲਈ ਇੱਕ ਪੂਰਾ ਸੋਸ਼ਲ ਮੀਡੀਆ ਤੋਂ ਲੈ ਕੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਦੇਖੋ ਇਹਨਾਂ ਨੂੰ ਇਹ ਇੱਕ ਸੁਣ ਨਹੀਂ ਸਕਦੇ, ਕੋਈ ਬੱਚੇ ਸੁਣ ਨਹੀਂ ਸਕਦੇ, ਕੋਈ ਬੋਲ ਨਹੀਂ ਸਕਦੇ। ਅਤੇ ਤੁਸੀਂ ਦੇਖੋ ਪਿਛਲੇ ਅਜੇ 15 ਅਗਸਤ ਬੀਤੇ ਦਿਨੀ ਜਿਹੜਾ ਆਜ਼ਾਦੀ ਦਿਹਾੜਾ ਮਨਾਇਆ ਗਿਆ ਸੀ, ਇਹਨਾਂ ਨੇ ਇੰਨੀਆਂ ਵਧੀਆ ਗਤੀਵਿਧੀਆਂ ਕੀਤੀਆਂ, ਇੰਨੀਆਂ ਸੱਭਿਆਚਾਰਕ ਗਤੀਵਿਧੀਆਂ ਇਹਨਾਂ ਦੀਆਂ ਕਮਾਲ ਕਰਤੀਆਂ ਇਹਨਾਂ ਨੇ। ਆਓ ਇਹਨਾਂ ਬੱਚਿਆਂ ਨੂੰ ਪਿਆਰ ਦੇਈਏ, ਸਤਿਕਾਰ ਦੇਈਏ। ਇਹ ਬੱਚੇ ਪਿਆਰ ਦੇ ਭੁੱਖੇ ਆ। ਆਹ ਵੇਖੋ ਕੀ ਕਮੀ ਮਾਲਕ ਨੇ, ਵੈਸੇ ਦੇਖਣ 'ਚ ਤਾਂ ਕੋਈ ਕਮੀ ਨਹੀਂ। ਇਹ ਕੇਕ ਦਿੱਤਾ ਜਾ ਰਿਹਾ ਹੁਣ ਇਹਨਾਂ ਵੱਲੋਂ, ਕੇਕ, ਪ੍ਰਸਾਦਾ ਪਾਣੀ ਜਾਂ ਕੋਈ ਚਾਕਲੇਟ ਵਗੈਰਾ। ਇਹ ਸੱਚੀ ਖੁਸ਼ੀ ਹੈ। ਇਹੋ ਜਿਹੇ ਬੱਚਿਆਂ 'ਚ ਜਾ ਕੇ ਸ਼ੁਕਰਾਨਾ ਕਿਵੇਂ ਕਰਦੇ ਆ, ਕਿੰਨੇ ਭੋਲੇ ਆ ਬੱਚੇ, ਕਿਵੇਂ ਇਹਨਾਂ ਨੂੰ ਪਤਾ ਵੀ ਆਹ ਸਾਡੇ ਲਈ ਕੀ ਕਰ ਰਿਹਾ। ਉਹਨਾਂ ਦੀ ਖੁਸ਼ੀ ਦੂਣੀ ਚੌਣੀ ਕਰ ਦਿੰਦੇ ਨੇ, ਮਦਦ ਕਰ ਰਹੇ ਨੇ ਭੱਲਾ ਜੀ ਨੇ। ਨਹੀਂ ਤਾਂ ਅਸੀਂ ਦੇਖਿਆ ਅਕਸਰ ਹੀ ਜਦੋਂ ਮੀਡੀਆ ਦੀ ਅਸੀਂ ਕਵਰੇਜ ਕਰਦੇ ਹਾਂ, ਇੱਕ ਦੋ ਕੋਈ ਉਹ ਕਰਕੇ ਨਾ ਥਾਲੀ 'ਚ ਪਾ ਕੇ ਕੋਈ ਪ੍ਰਸਾਦਾ ਪਾਣੀ ਦੇ ਤੋਂ ਬਾਅਦ ਉਹ ਪਿੱਛੇ ਹਟ ਜਾਂਦਾ ਜੀ, ਦੂਜਿਆਂ ਦੇ ਹੱਥ 'ਚ ਪਾ ਕੇ। ਪਰ ਇਹਨਾਂ ਨੇ ਆਪ ਆ ਕੇਕ ਇਕੱਲੇ ਇਕੱਲੇ ਬੱਚੇ ਤੱਕ ਜਾਊਗਾ, ਚਾਕਲੇਟ ਇਕੱਲੇ ਇਕੱਲੇ ਬੱਚੇ ਤੱਕ ਜਾਊਗਾ। ਜਿਹੜਾ ਪਹਿਲਾਂ ਵਰਤਾ ਰਹੇ ਸੀ ਸੂਜੀ ਦਾ ਪ੍ਰਸਾਦ ਤੋਂ ਸ਼ੁਰੂਆਤ ਕੀਤਾ ਸੀ, ਇਕੱਲੇ ਇਕੱਲੇ ਬੱਚੇ, ਜਿੰਨੇ ਬੱਚੇ ਇੱਥੇ ਮੈਨੂੰ ਲੱਗਦਾ 50-60 ਬੱਚੇ ਜਿੰਨੇ ਵੀ ਇਸ ਥਾਂ 'ਤੇ ਹਾਜ਼ਰ ਨੇ ਇਹਨਾਂ ਵੱਲੋਂ। ਇਹੋ ਜਿਹੀ ਸੋਚ ਲੈ ਕੇ ਸਾਰੇ ਅਫਸਰ ਸਾਹਿਬਾਨ ਨੂੰ, ਸਾਰੇ ਲੀਡਰ ਸਾਹਿਬਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਬੱਚਿਆਂ ਨਾਲ ਇਹੋ ਜਿਹੇ ਪ੍ਰੋਗਰਾਮ ਸਾਂਝੇ ਕਰਿਆ ਕਰੋ, ਤੁਹਾਡੀ ਖੁਸ਼ੀ ਦੂਣੀ ਚੌਣੀ ਹੋਊਗੀ। ਅਤੇ ਉਹ ਦਰਗਾਹ 'ਚ, ਉਹ ਪਰਮਾਤਮਾ ਦੀ ਦਰਗਾਹ ਵਿੱਚ ਤੁਹਾਡਾ ਇਹ ਜਿਹੜਾ ਕੋਈ ਤੁਸੀਂ ਦੋ ਪੈਸੇ ਲਾਉਣੇ ਆ ਇਹਨਾਂ ਬੱਚਿਆਂ ਖਾਤਰ ਦਰਗਾਹ 'ਚ ਖੜਾ, ਇਹ ਤੋਂ ਵੱਡੀ ਖੁਸ਼ੀ ਨਹੀਂ ਕਿਤੇ ਮਿਲ ਸਕਦੀ। ਆਪਾਂ ਪਾਰਟੀਆਂ 'ਤੇ ਪੈਸਾ ਰੋੜ੍ਹ ਦਿੰਦੇ ਹਾਂ, ਕਿੰਨਾ ਪੈਸਾ ਪਾਰਟੀਆਂ 'ਤੇ ਲਾ ਦਿੰਦੇ ਹਾਂ। ਇਹ ਸੱਚੀ ਖੁਸ਼ੀ ਹੈ ਦੋਸਤੋ, ਇਹ ਸੱਚੀਆਂ ਖੁਸ਼ੀਆਂ ਜਤਿੰਦਰ ਸਿੰਘ ਭੱਲਾ ਜੀ ਵਰਗੇ ਲੈ ਸਕਦੇ ਆ। ਅਤੇ ਇਹਨਾਂ ਦਾ ਸੁਨੇਹਾ ਵੀ ਇਹੋ ਜਿਹੀਆਂ ਖੁਸ਼ੀਆਂ ਜ਼ਰੂਰ ਲਿਆ ਕਰੋ ਵੀ ਇਹ ਜਿਹੜੇ ਬੱਚੇ ਆ, ਜਿਹੜੇ ਕੋਈ ਬੱਚਾ ਕਿਤੋਂ ਆ, ਕੋਈ ਕਿਤੋਂ ਆ, ਇਹ ਬੋਲ ਨਹੀਂ ਸਕਦੇ ਅਤੇ ਇਹ ਸੁਣ ਨਹੀਂ ਸਕਦੇ ਕੁਛ ਬੱਚੇ, ਅਤੇ ਹੁਸ਼ਿਆਰ ਬਹੁਤ ਨੇ, ਪੜ੍ਹਾਈ 'ਚ ਵੀ ਹੁਸ਼ਿਆਰ ਨੇ, ਸਮਝਦੇ ਆ। ਇਹਨਾਂ ਦੀ ਭਾਸ਼ਾ ਇੱਕ, ਇਹਨਾਂ ਦੇ ਟੀਚਰ ਆ ਜਿਹੜੇ ਇਹਨਾਂ ਨੂੰ ਦੱਸਦੇ ਆ ਤਾਂ ਇਹ ਸਮਝ ਲੈਂਦੇ ਆ ਵੀ ਕੀ ਕਹਿੰਦੇ ਆ। ਇੱਕ ਉਂਗਲਾਂ 'ਤੇ ਦੱਸ ਦਿੰਦੇ ਆ ਇਹਨਾਂ ਨੂੰ, ਇਹਨਾਂ ਨੂੰ ਇਸ਼ਾਰਿਆਂ ਰਾਹੀਂ ਦੱਸ ਦਿੰਦੇ ਆ ਵੀ ਇਹ ਕੀ ਕਰਨਾ। ਅਤੇ ਦੋਸਤੋ, ਇਹ ਸੱਚੀਆਂ ਖੁਸ਼ੀਆਂ ਇਹ ਲੈਣੀਆਂ ਚਾਹੀਦੀਆਂ ਸਾਨੂੰ ਅਤੇ ਸਾਨੂੰ ਵੀ ਇਹੋ ਜਿਹੇ ਬੱਚਿਆਂ 'ਚ ਜਾ ਕੇ ਜਿਹੜੇ ਆਪਾਂ ਵਾਧੂ ਦੇ ਖਰਚੇ ਪਾਰਟੀਆਂ ਕਰਕੇ ਕਰਦੇ ਹਾਂ, ਤੁਹਾਡੇ ਜਨਮ ਦਿਨ ਹੋਵੇ ਜਾਂ ਕੋਈ ਵੀ ਖੁਸ਼ੀ ਦਾ ਮੌਕਾ, ਇਹਨਾਂ 'ਚ ਸੈਲੀਬ੍ਰੇਟ ਕਰਨਾ ਚਾਹੀਦਾ। ਇਹਨਾਂ 'ਚ ਜਾ ਕੇ ਸਾਨੂੰ ਇਹ ਮੰਨ ਲਓ ਇਹਨਾਂ ਬੱਚਿਆਂ ਦੇ ਨਾਲ ਮਨਾਉਣਾ ਚਾਹੀਦਾ, ਤਾਂ ਇਹ ਦੁਗਣੀ ਚੌਗੁਣੀ ਖੁਸ਼ੀ ਹੋ ਜਾਊਗੀ। ਸੋ ਜਤਿੰਦਰ ਭੱਲਾ ਜੀ ਆ ਵੇਖੋ ਕੇਕ ਇਕੱਲੇ ਇਕੱਲੇ ਨੂੰ ਤੁਹਾਨੂੰ ਦੱਸਿਆ ਸੀ ਨਾ ਵੀ ਇਹ ਨਹੀਂ ਵੀ ਇੱਕ ਦੋ ਇੱਕ ਡੱਬਾ ਫੜ ਕੇ ਅਤੇ ਦੋ ਚਾਰ ਰੱਖ ਕੇ ਕਿਸੇ ਨੂੰ ਅਤੇ ਤੋਂ ਬਾਅਦ ਪਿੱਛੇ ਹਟ ਜਾਣ। ਇਹ ਬਹੁਤ ਵਧੀਆ ਗੱਲਾਂ ਜੀ, ਇਹਨਾਂ ਨੂੰ ਵਧੀਆ ਚੰਗਾ ਸੁਨੇਹਾ ਅਤੇ ਇਹ ਸੁਨੇਹੇ ਨੂੰ ਘਰ ਘਰ ਜਾਣਾ ਚਾਹੀਦਾ ਸੁਨੇਹਾ। ਦੋਸਤੋ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਜਨਮ ਦਿਨ ਤਾਂ ਹੋਰ ਦੁਨੀਆ ਲੋਕ ਮਨਾਈ ਜਾਂਦੇ ਆ ਅਤੇ ਪਰ ਆਹ ਜਿਹੜਾ ਜਨਮ ਦਿਨ ਮਨਾ ਕੇ ਇੱਕ ਪੌਦੇ ਲਗਾਏ ਗਏ ਆ, ਪਹਿਲਾਂ ਇਹਨਾਂ ਨੇ ਸਵੇਰੇ ਪੌਦੇ ਲਗਾਏ ਗਏ, ਇਹਨਾਂ ਬੱਚਿਆਂ ਰਾਹੀਂ ਲਗਵਾਏ ਗਏ ਆ। ਇਹਨਾਂ ਨੇ ਆਉਣ ਸਾਰ ਬੱਚਿਆਂ ਨੇ ਇਹਨਾਂ ਨੂੰ ਫੁੱਲ ਦਿੱਤੇ ਆ। ਕਿੱਡੀ ਸੂਝ, ਤਿੱਖੀ ਸੂਝ ਹੈ ਇਹਨਾਂ ਦੀ। ਇਹਨਾਂ ਨੂੰ ਪਤਾ ਵੀ ਅਸੀਂ ਸਨਮਾਨ ਸਤਿਕਾਰ ਕਿਵੇਂ ਕਰਨਾ। ਇਹਨਾਂ ਨੇ ਫੁੱਲ ਬੱਚਿਆਂ ਦੇ ਹੱਥਾਂ 'ਚ ਜਿਹੜੇ ਫੁੱਲ ਸੀ ਅਤੇ ਇਹਨਾਂ ਨੂੰ ਦਿੱਤੇ ਗਏ ਆ। ਇਹ ਸੈਲੀਬ੍ਰੇਟ ਕੀਤਾ ਗਿਆ ਇਹਨਾਂ ਦੇ ਜਨਮ ਦਿਨ। ਇਹਨਾਂ ਨੂੰ ਉਹ ਬੋਲ ਕੇ ਜਾਂ ਉਹ ਤਾਂ ਨਹੀਂ ਕਰ ਸਕਦੇ ਅਤੇ ਪਰ ਉਹ ਇਸ਼ਾਰਿਆਂ ਰਾਹੀਂ ਸਾਰਾ ਕੁਛ ਸਮਝਦੇ ਆ ਵੀ ਇਹ ਇਨਸਾਨ ਸਾਡੇ ਲਈ ਕੀ ਕਰ ਰਿਹਾ, ਇਹ ਜਿਹੜੇ ਇੱਥੇ ਪੱਤਰਕਾਰ ਸਾਥੀ ਆਏ ਆ ਜਾਂ ਹੋਰ ਆਏ ਆ, ਇਹ ਸਾਡੇ ਲਈ ਕੀ ਕਰ ਰਹੇ ਆ। ਸੋ ਬਹੁਤ ਵਧੀਆ ਗੱਲ ਆ, ਵਧੀਆ ਉਪਰਾਲਾ ਅਤੇ ਇਹੋ ਜਿਹੇ ਉਪਰਾਲੇ ਸਾਨੂੰ ਹਰ ਇੱਕ ਨੂੰ ਕਰਨੇ ਚਾਹੀਦੇ ਆ। ਅਤੇ ਦੋਸਤੋ, ਪ੍ਰਣ ਕਰੀਏ ਵੀ ਜਿਹੜੀਆਂ ਵਾਧੂ ਦੇ ਖਰਚੇ ਅਸੀਂ ਕਰਨ ਦੀ ਬਜਾਏ ਇਹੋ ਜਿਹਿਆਂ ਬੱਚਿਆਂ 'ਚ ਇਹ ਸਾਨੂੰ ਆਪਦੀਆਂ ਖੁਸ਼ੀਆਂ ਵੰਡਣੀਆਂ ਚਾਹੀਦੀਆਂ। ਜਿਹੜੀ ਦੁਨੀਆ ਉਹ ਪਰਮਾਤਮਾ ਨੇ ਸਾਜੀ ਹੈ ਨਾ ਫੁਲਵਾੜੀ, ਉਹਦੇ 'ਚ ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਆ, ਇੱਕੋ ਜਿਹੇ ਤਾਂ ਹੁੰਦੇ ਨਹੀਂ ਨਾ। ਆਹ ਦੇਖੋ, ਇਹ ਬੱਚੇ ਆ, ਐਦੂੰ ਵੱਡੀਆਂ ਖੁਸ਼ੀਆਂ ਕੌਣ ਲੈ ਕੇ ਜਾਊਗਾ? ਜਤਿੰਦਰ ਭੱਲਾ ਜੀ ਦੇ ਹਿੱਸੇ ਆ ਗਈਆਂ ਅੱਜ ਖੁਸ਼ੀਆਂ ਇਹ। ਅਤੇ ਚੰਗੀ ਸੋਚ ਲੈ ਕੇ ਆਏ ਆ, ਨਹੀਂ ਤਾਂ ਕੋਈ ਸੋਚਦਾ ਹੀ ਨਹੀਂ ਇਸ ਪਾਸੇ ਤਾਂ। ਅਤੇ ਵਧੀਆ ਗੱਲ ਆ, ਅਤੇ ਮਾਲਕ ਨੇ ਇਹਨਾਂ ਨੂੰ ਬੜਾ ਸਤਿਕਾਰ ਦਿੱਤਾ, ਕਮੀ ਵੀ ਕੋਈ ਨਹੀਂ ਛੱਡੀ ਇਹਨਾਂ 'ਚ। ਅਤੇ ਅਗਲੇ ਸਮੇਂ 'ਚ ਇੱਕ ਵਧੀਆ ਨੌਜਵਾਨ ਨੇਤਾ ਵਜੋਂ ਵੀ ਉੱਭਰਨਗੇ। ਇਹਨਾਂ ਦੀਆਂ ਬੱਚਿਆਂ ਦੀਆਂ ਦੁਆਵਾਂ ਸਦਕਾ, ਇਹਨਾਂ ਦੀਆਂ ਦੁਆਵਾਂ ਨਾਲ ਨਾਲ ਮੀਡੀਆ ਨਾਲ ਵੀ ਗੱਲ ਕਰਨੀ ਹੁੰਦੀ ਹੈ ਅਤੇ ਨਾਲ ਨਾਲ ਇਹ ਜਿਹੜਾ ਉਪਰਾਲਾ ਇਹਨਾਂ ਦਾ।
ਸੋ ਦੋਸਤੋ, ਹਰ ਕੋਈ ਇਨਸਾਨ ਆਪਣੀ ਖੁਸ਼ੀ ਦੇ ਕਿਸੇ ਤਰ੍ਹਾਂ ਦਾ ਕੋਈ ਜਸ਼ਨ ਮਨਾਉਂਦਾ ਤਾਂ ਉਹ ਤਰ੍ਹਾਂ ਤਰ੍ਹਾਂ ਦੀਆਂ ਕੋਈ ਪਾਰਟੀਆਂ ਕਰਦਾ ਜਾਂ ਕਿਤੇ ਪੱਬਾਂ 'ਚ ਜਾ ਕੇ ਜਾਂ ਕਿਤੇ ਹੋਰ ਤਰ੍ਹਾਂ ਦੇ ਢੰਗਾਂ ਨਾਲ ਕੋਈ ਪਾਰਟੀ ਕਰਦਾ। ਅੱਜ ਸਾਡੇ ਵਿਚਕਾਰ ਜੁੜੇ ਨੇ ਇੰਪਰੂਵ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ। ਉਹਨਾਂ ਨੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ। ਅੱਜ ਉਹਨਾਂ ਦਾ ਜਨਮ ਦਿਨ ਆ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਕਿਵੇਂ ਜਨਮ ਦਿਨ ਕਿਹਦੇ ਨਾਲ ਹੈ, ਸਤਿਕਾਰ ਕਿਹਨਾਂ ਤੇ ਮਨਾ ਰਹੇ ਆ, ਇਹ ਇਹਨਾਂ ਤੋਂ ਜਾਣਾਂਗੇ। ਸੋ ਜਤਿੰਦਰ ਜੀ, ਮੁਬਾਰਕਾਂ ਜੀ ਤੁਹਾਨੂੰ ਜਨਮ ਦਿਨ ਦੀਆਂ ਸਭ ਤੋਂ ਪਹਿਲਾਂ ਤਾਂ ਜੀ। ਤੇ ਅੱਜ ਇੱਕ ਸੱਚੀ ਖੁਸ਼ੀ ਕਹਿੰਦੇ ਹੁੰਦੇ ਆ ਉਹਨਾਂ ਬੱਚਿਆਂ 'ਚ ਤੁਸੀਂ ਪਹੁੰਚੇ ਹੋ, ਕਿਵੇਂ ਦੇਖਦੇ ਹੋ ਤੇ ਕਿਵੇਂ ਇਹ ਪ੍ਰੋਗਰਾਮ ਬਣਿਆ ਸਾਰਾ?
ਗੱਲ ਇਹ ਹੈ ਜੀ, ਇਹ ਜਿਹੜੇ ਬੱਚੇ ਆ ਨਾ ਜੀ, ਇਹ ਰੱਬ ਦਾ ਰੂਪ ਹੈ। ਠੀਕ ਹੈ, ਕਿਸੇ ਕਾਰਨ ਕਰਕੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ। ਤੇ ਤੀਸਰੀ ਗੱਲ ਇਹ ਆਪਣੇ ਆਪ ਦੇ ਮਾਪਿਆਂ ਤੋਂ ਦੂਰ ਆ।
ਸੋ ਅੱਜ ਇਹੀ ਸੋਚ ਲੈ ਕੇ ਕਿ ਅਸੀਂ ਹਮੇਸ਼ਾ ਇਹਨਾਂ ਬੱਚਿਆਂ ਦੇ ਨਾਲ, ਸਾਡੀ ਸਪੋਰਟ ਹਮੇਸ਼ਾ ਇਹਨਾਂ ਬੱਚਿਆਂ ਦੇ ਨਾਲ ਹੈ। ਅਸੀਂ ਹਮੇਸ਼ਾ ਇਹਨਾਂ ਬੱਚਿਆਂ ਦੀ ਸੁੱਖ ਮੰਗਦੇ ਹਾਂ, ਅਸੀਂ ਹਮੇਸ਼ਾ ਇਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਮੰਗਦੇ ਹਾਂ। ਇਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਆਏ ਹਾਂ। ਅੱਜ ਮੇਰਾ ਜਨਮ ਦਿਨ ਸੀ, ਸੋ ਜਨਮ ਦਿਨ ਦੇ ਬੰਦੇ ਨੂੰ ਖੁਸ਼ੀ ਵੀ ਹੁੰਦੀ ਹੈ ਕਿ ਜਿਹੜੀ ਸਾਰੀ ਜ਼ਿੰਦਗੀ ਬਹੁਤ ਵਧੀਆ ਢੰਗ ਨਾਲ ਬਤੀਤ ਹੋ ਰਹੀ ਹੈ। ਪਰਮਾਤਮਾ ਦੀ ਕਿਰਪਾ, ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ, ਮੁੱਖ ਮੰਤਰੀ ਸਾਹਿਬ ਦਾ ਪਿਆਰ ਸਤਿਕਾਰ ਬੜਾ ਮਿਲਦਾ, ਬਹੁਤ ਮਾਣ ਮਿਲਦਾ। ਸੋ ਇਸੇ ਗੱਲ ਮੈਂ ਆਪਣਾ ਜਨਮ ਦਿਨ ਦੀ ਖੁਸ਼ੀ ਇਹਨਾਂ ਬੱਚਿਆਂ ਨਾਲ ਸਾਂਝੀ ਕੀਤੀ ਹੈ, ਇਸੇ ਆਸ ਤੇ ਉਮੀਦ ਨਾਲ ਕਿ ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਬੱਚਿਆਂ ਦੇ ਨਾਲ ਹੈ। ਔਰ ਭਾਵੇਂ ਇਹ ਬੱਚੇ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਪਰ ਇਹਨਾਂ ਦੇ ਮਾਪੇ, ਇਹਨਾਂ ਦੇ ਜਿਹੜੇ ਅਧਿਆਪਕ ਹੈ, ਉਹ ਇਹਨਾਂ ਨੂੰ ਆਪਣੇ ਬੱਚੇ ਸਮਝ ਕੇ ਇਹਨਾਂ ਦੀ ਸੇਵਾ ਕਰਦੇ ਆ, ਇਹਨਾਂ ਨੂੰ ਪੜ੍ਹਾਉਂਦੇ ਆ। ਔਰ ਮੈਂ ਪਰਮਾਤਮਾ ਚਰਨ ਅਰਦਾਸ ਕਰਦਾ ਕਿ ਇਹ ਸਾਰੇ ਜਿਹੜੇ ਬੱਚੇ ਆ, ਇਹ ਆਪਣੀ ਜ਼ਿੰਦਗੀ ਸਫਲ ਹੋਣ, ਅਫਸਰ ਬਣਨ, ਤਾਂ ਜੋ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਾ ਰਹੇ ਕਿ ਪਰਮਾਤਮਾ ਨੇ ਸਾਡੇ ਨਾਲ ਧੱਕਾ ਕੀਤਾ। ਇਹ ਜ਼ਿੰਦਗੀ 'ਚ ਕਿਸੇ ਮੁਕਾਮ 'ਤੇ ਪਹੁੰਚ ਕੇ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਨਗੇ, ਹੇ ਸੱਚੇ ਪਾਤਸ਼ਾਹ, ਭਾਵੇਂ ਤੂੰ ਸਾਨੂੰ ਜਿਹੜਾ ਸੁਣਨ ਤੇ ਬੋਲਣ ਤੋਂ ਅਸਮਰੱਥ ਰੱਖਿਆ, ਪਰ ਤੇਰੀ ਕਿਰਪਾ ਸਦਕਾ ਅਸੀਂ ਕਿਸੇ ਮੁਕਾਮ 'ਤੇ ਪਹੁੰਚੇ।
ਤੇ ਪਤਾ ਜੀ, ਕੱਲ੍ਹ ਜਿਵੇਂ 15 ਅਗਸਤ ਦਾ ਦਿਹਾੜਾ ਮਨਾਇਆ ਜਾ ਰਿਹਾ ਸੀ, ਇਹਨਾਂ ਬੱਚਿਆਂ ਨੇ ਵੀ ਬਹੁਤ ਵਧੀਆ ਇਹਨਾਂ ਦੀ ਐਕਟੀਵਿਟੀ ਸੀ, ਸੱਭਿਆਚਾਰਕ ਪ੍ਰੋਗਰਾਮ ਸੀ। ਕਿਵੇਂ ਦੇਖਦੇ ਹੋ ਵੀ ਇੱਕ ਭਾਵੇਂ ਆਮ ਇਨਸਾਨ ਆ ਜਿਹੜਾ ਉਹ ਨਹੀਂ ਉਨੀ ਸੂਝ ਰੱਖਦਾ, ਜੇ ਪਰਮਾਤਮਾ ਨੇ ਇਹਨਾਂ ਨੂੰ ਸੂਝ ਦਿੱਤੀ?
ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜੇ ਕਿਸੇ ਨੇ ਰੱਬ ਦੇ ਦਰਸ਼ਨ ਕਰਨੇ ਹੋਣ, ਇੱਥੇ ਆ ਜਾਓ।
ਹਾਂ।
ਕੁਦਰਤ ਦੇਖਣੀ ਹੋਵੇ, ਇੱਥੇ ਆ ਜਾਓ। ਕੱਲ੍ਹ ਇਹਨਾਂ ਨੇ ਬਹੁਤ, ਹਮੇਸ਼ਾ ਹੀ ਮੈਂ 26 ਜਨਵਰੀ, 15 ਅਗਸਤ ਇਹਨਾਂ ਦਾ ਪ੍ਰੋਗਰਾਮ ਦੇਖਦਾ ਤੇ ਕੱਲ੍ਹ ਮੰਤਰੀ ਸਾਹਿਬ ਜਤਿੰਦਰ ਕੌਰ ਜੀ 5 ਲੱਖ ਰੁਪਈਆ ਇਸ ਸਕੂਲ ਨੂੰ ਦੇ ਕੇ ਗਏ ਆ। ਔਰ ਮੈਂ ਅਸੀਂ ਸਰਕਾਰ ਦੇ ਵਿੱਚ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ, ਜ਼ਿਲ੍ਹਾ ਪ੍ਰਧਾਨ ਹਾਂ। ਇਸ ਸਕੂਲ ਨੂੰ ਜੋ ਵੀ ਸਹੂਲਤਾਂ ਦੀ ਲੋੜ ਹੈ, ਉਹ ਅਸੀਂ ਇਹਨਾਂ ਨੂੰ ਉਪਲਬਧ ਕਰਾਉਣ ਦੇ
ਕੀ ਕੀ ਲੱਗਦਾ ਜੀ ਵੀ ਇਹਨਾਂ ਨੂੰ ਸਟਾਫ ਨਾਲ ਗੱਲ ਕਰੀਏ ਜਾਂ ਕਮੀਆਂ ਕੁਛ?
ਮੈਂ ਇਹਨਾਂ ਨੂੰ ਪਹਿਲਾਂ ਵੀ ਇਸ ਸਕੂਲ 'ਚ ਆਇਆ ਸੀ, ਇਹਨਾਂ ਨੂੰ ਬੇਨਤੀ ਕੀਤੀ ਸੀ, ਕਿਰਪਾ ਕਰਕੇ ਮੁੱਖ ਮੰਤਰੀ ਸਾਹਿਬ ਅਜਿਹੀਆਂ ਸੰਸਥਾਵਾਂ ਨੂੰ ਬਹੁਤ ਪਿਆਰ ਕਰਦੇ ਆ।
ਹਾਂ।
ਭਗਵੰਤ ਸਿੰਘ ਮਾਨ ਅਜਿਹੀਆਂ ਸੰਸਥਾਵਾਂ ਦੇ ਨਾਲ ਦਿਲੋਂ ਜੁੜੇ ਹੋਏ ਆ। ਉਹ ਚਾਹੁੰਦੇ ਆ ਵੀ ਮੇਰੀ ਕਲਮ ਇਹਨਾਂ ਬੱਚਿਆਂ ਦੇ ਹੱਕ ਦੇ ਵਿੱਚ ਚੱਲੇ। ਉਹ ਚਾਹੁੰਦੇ ਆ ਮੇਰੀ ਕਲਮ ਹੈ ਜਿਹੜੀ ਇਸ ਤਰ੍ਹਾਂ ਦੇ ਸੰਸਥਾਵਾਂ ਦੇ ਹੱਕ ਦੇ ਵਿੱਚ ਚੱਲੇ। ਮੈਂ ਇਹਨਾਂ ਨੂੰ ਅੱਜ ਵੀ ਬੇਨਤੀ ਕੀਤੀ ਹੈ ਵੀ ਮੈਨੂੰ ਤੁਸੀਂ ਇੱਕ ਲਿਖਤੀ ਤੌਰ 'ਤੇ ਲੈਟਰ ਦਿਓ, ਉਸ ਦੇ ਵਿੱਚ ਤੁਸੀਂ ਕੀ ਚਾਹੁੰਦੇ ਹੋ, ਕੀ ਤੁਹਾਨੂੰ ਲੋੜ ਹੈ, ਉਹ ਮੈਨੂੰ ਦੇਣਗੇ ਤਾਂ ਮੈਂ ਸੀਐਮ ਸਾਹਿਬ ਦੇ ਨਾਲ ਗੱਲ ਕਰਕੇ ਇਹਨੂੰ ਸਾਰੀਆਂ ਸਹੂਲਤਾਂ ਉਹ ਅਸੀਂ ਉਪਲਬਧ ਕਰਾਵਾਂਗੇ।
ਜੀ, ਇਹ ਬੱਚੇ ਆ ਜਿਵੇਂ ਹੁਣ ਕੀ ਕਿੱਥੋਂ ਤੱਕ ਪੜ੍ਹਾਈ ਜਾਂਦੇ ਹੋਣੇ ਆ, ਪਲੱਸ 2 ਤੱਕ ਪਹੁੰਚ ਗਏ, ਇੱਥੇ ਹੀ ਸਾਰਾ ਕੁਝ ਪੜ੍ਹਾਈ ਹੋ ਰਹੀ ਹੈ ਸ਼ੁਰੂ ਤੋਂ ਲੈ ਕੇ ਨਾ ਵੀ ਕਿ?
ਇਹ 10ਵੀਂ ਤੱਕ ਇੱਥੇ ਪੜ੍ਹਦੇ ਆ ਜੀ।
ਹਾਂ।
ਔਰ ਇਹ ਬੱਚੇ ਹਰੇਕ ਗੱਲ ਸਮਝਦੇ ਆ। ਤੁਸੀਂ ਦੇਖੋ, ਮੈਂ ਇੱਥੇ ਆਇਆ, ਮੈਨੂੰ ਫੁੱਲ ਭੇਂਟ ਕੀਤੇ ਆ, ਜਦੋਂ ਮੈਂ ਤਾੜੀਆਂ ਮਾਰਦੇ ਆ, thank you ਕਹਿੰਦੇ ਆ, ਇਸ਼ਾਰਿਆਂ ਨਾਲ ਸਾਰੀ ਗੱਲ ਸਮਝਦੇ ਸਮਝਾਉਂਦੇ ਆ।
ਹਾਂ।
ਸੋ ਇਸ ਕਰਕੇ ਬਹੁਤ ਚੰਗਾ ਮਹਿਸੂਸ ਹੋ ਰਿਹਾ ਔਰ ਮੈਂ ਸਾਰੇ ਜਿਹੜੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਆਪਦੀਆਂ ਖੁਸ਼ੀਆਂ ਤੁਸੀਂ ਇਹਨਾਂ ਬੱਚਿਆਂ ਨਾਲ ਸਾਂਝੀਆਂ ਕਰਿਆ ਕਰੋ।
ਹਾਂ।
ਇਹਨਾਂ ਸਕੂਲਾਂ ਦੇ ਵਿੱਚੋਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਜ਼ਰੂਰ ਇੱਥੇ ਵੀ ਤੁਸੀਂ ਦਾਨ ਦਿਓ ਤਾਂ ਜੋ ਇਹਨਾਂ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸਹੂਲਤਾਂ ਮੁਹੱਈਆ ਕਰੀਏ।
ਅੱਜ ਦਾ ਫਿਰ ਕਿਵੇਂ ਰੱਖਿਆ ਜੀ ਜਿਹੜਾ ਪ੍ਰੋਗਰਾਮ ਇਹਨਾਂ ਬੱਚਿਆਂ 'ਚ ਤੁਸੀਂ ਜਨਮ ਦਿਨ ਤੇ ਸਾਂਝਾ ਕੀਤਾ?
ਵੈਸੇ ਮੇਰੀ ਸੋਚ ਹੈ ਜੀ, ਮੈਂ ਕੋਈ ਅੱਜ ਤੋਂ ਨਹੀਂ, ਮੈਂ ਤਾਂ 20-25 ਸਾਲਾਂ ਤੋਂ ਆਪਦਾ ਜਨਮ ਦਿਨ ਇਸ ਤਰ੍ਹਾਂ ਬੂਟਿਆਂ ਸੰਗ ਕੁਦਰਤ ਸੰਗ, ਅੰਗਹੀਣ ਲੋਕਾਂ ਸੰਗ ਮੈਂ ਆਪਦਾ ਜਨਮ ਦਿਨ ਮਨਾਉਂਦਾ। ਸੋ ਮੇਰੀ ਹਰੇਕ ਮੇਰੇ ਸਾਲ ਦਾ ਰੂਟੀਨ ਹੀ ਹੈ, ਮੈਂ 20-25 ਸਾਲਾਂ ਤੋਂ ਆਪਦਾ ਜਨਮ ਦਿਨ ਕੇਕ ਕੱਟ ਲਈਦਾ, ਪਰ ਮੁੱਖ ਮੰਤਵ ਕੇਕ ਨਹੀਂ ਹੁੰਦਾ। ਮੈਂ ਚਾਹੁੰਦਾ ਵੀ ਆਪਦੇ ਜਨਮ ਦਿਨ ਤੇ ਕੋਈ ਵੱਖਰਾ ਤੇ ਸੋਹਣਾ ਸੁਨੇਹਾ ਸਮਾਜ ਦੇ ਲੋਕਾਂ ਨੂੰ ਦਿੱਤਾ ਜਾਵੇ। ਸੋ ਮੈਂ ਅੱਜ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਬੱਚੇ ਸਾਡੇ ਬੱਚੇ ਨੇ, ਇਹਨਾਂ ਬੱਚਿਆਂ ਦੀ ਸਹਾਇਤਾ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ।
चॉकलेट, किटकैट। अच्छा, सरदार जी, हाँ, क्या बात है। आपने खा ली है? चॉकलेट मिली आपको? मिल गई आपको? आपको सभी को चॉकलेट मिली? सभी ने खाई? आपको, क्या बात है, आपको मिल गई सब्जी, ਰੋਟੀ। ਅੱਛਾ, ਇਸ ਤਰ੍ਹਾਂ ਦਾ ਨੇਤਾ ਸਾਡੇ ਇੱਥੇ ਆਵੇ ਤਾਂ ਸਾਨੂੰ ਵੱਖਰਾ ਹੀ ਖਾਣ ਦਾ ਆਨੰਦ, ਰੋਜ਼ ਸਬਜ਼ੀ ਹੈ ਜਿਹੜੀ ਸਾਨੂੰ ਵੱਖਰੀ ਮਿਲੂਗੀ, ਲੀਡਰ ਆਉਣਗੇ। ਚੰਗੀ ਗੱਲ ਆ। ਅੱਜ ਇਹਨਾਂ ਬੱਚਿਆਂ ਨਾਲ ਜਿਹੜੀ ਤੁਸੀਂ ਗਰੁੱਪ ਫੋਟੋ ਦੇ ਵਿੱਚ ਦੇਖ ਰਹੇ ਹੋ, ਜਤਿੰਦਰ ਭੱਲਾ, ਕੁਲਦੀਪ ਸ਼ਰਮਾ ਜੀ ਹੈ। ਸ਼ੁਰੂ ਹੋਏ ਤੇ ਅੱਜ ਲੋਕਾਂ ਦੇ ਵਿੱਚ ਵਿਚਰੇ ਤੇ ਵਾਕਈ ਹੀ ਇਹ ਨੇਤਾ ਆਉਣ ਵਾਲੇ ਟਾਈਮ ਦੇ ਵਿੱਚ।